ਆਪਣੀ ਮਨਬਿਰਤੀ ਇਕਾਗਰ ਕਰਕੇ ਪਿੰਡ ਪਹੂਵਿੰਡ ਦੇ ਵਿੱਚ ਆ ਜਾਓ। ਉੱਥੇ ਜ਼ਿਮੀਂਦਾਰਾਂ ਦਾ ਇੱਕ ਟੱਬਰ ਵਸਦਾ, ਜ਼ਮੀਨ ਭਾਂਡਾ ਚੰਗਾ ਹੈ ਤੇ ਇਲਾਕੇ ਵਿੱਚ ਉਹਨਾਂ ਦਾ ਮਾਣ ਚੰਗਾ ਹੈ। ਇਸ ਪਰਿਵਾਰ ਦੇ ਮੁਖੀ ਦਾ ਨਾਂ ਹੈ ਘਣੀਆਂ। ਘਣੀਏ ਦਾ ਪੁੱਤਰ ਦੁਲਚੀ, ਦੁਲਚੀ ਦਾ ਪੁੱਤਰ ਕਰਮਾ, ਕਰਮੇ ਦਾ ਪੁੱਤਰ ਭਾਈ ਭਗਤੂ ਜੀ। ਭਾਈ ਭਗਤੂ ਦਾ ਵਿਆਹ ਮਾਈ ਜਿਉਣੀ ਦੇ ਨਾਲ ਹੋਇਆ ਤੇ ਇਸੇ ਭਾਈ ਭਗਤੂ ਦੇ ਘਰ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਨੂੰ ਇੱਕ ਲੜਕੇ ਨੇ ਜਨਮ ਲਿਆ, ਜਿਹਦਾ ਨਾਂ ਦੀਪਾ ਰੱਖਿਆ ਗਿਆ। ਦੁਨੀਆ ਜਾਣਦੀ ਸੀ ਇਹ ਦੀਪਾ ਦੀਪਾ ਨਹੀਂ ਰਵੇਗਾ, ਇਹ ਧੰਨ ਬਾਬਾ ਦੀਪ ਸਿੰਘ ਕਹਿ ਕੇ ਪੂਜਿਆ ਜਾਵੇਗਾ। ਫਿਰ ਥੋੜਾ ਜਿਹਾ ਨੇੜੇ ਆ ਜਾਓ, ਗੱਲ ਛੇਤੀ ਸਮਝ ਅੰਦਰ ਪੈ ਜਾਵੇ। ਪਿੰਡ ਪਹੂਵਿੰਡ, ਘਣੀਆਂ, ਘਣੀਏ ਦਾ ਪੁੱਤਰ ਦੁਲਚੀ, ਦੁਲਚੀ ਦਾ ਪੁੱਤਰ ਕਰਮਾ, ਕਰਮੇ ਦਾ ਪੁੱਤਰ ਭਾਈ ਭਗਤੂ, ਭਾਈ ਭਗਤੂ ਦਾ ਪੁੱਤ ਜਿਹਦਾ ਜਨਮ ਸੋਲਾਂ ਸੌ ਬਿਆਸੀ ਅੰਦਰ ਹੋਇਆ, ਨਾਂ ਰੱਖਿਆ ਜਾਂਦਾ ਦੀਪਾ। ਦੀਪਾ ਇਸ ਕਰਕੇ ਮਾਂ ਨੂੰ ਪੁੱਤ ਆਪਣਾ ਸੋਹਣਾ ਹੀ ਬੜਾ ਲੱਗਾ। ਮਾਂ ਨੂੰ ਐ ਜਾਪਿਆ, ਮਾਂ ਜਿਉਣੀ ਨੂੰ, ਜਿਵੇਂ ਲੱਖਾਂ ਦੀਪਾਂ ਦਾ ਚਾਨਣ ਮੇਰੇ ਘਰ ਦੇ ਵਿੱਚ ਹੋ ਗਿਆ ਹੋਵੇ। ਇੰਨੀ ਖੁਸ਼ ਹੋਈ, ਇੰਨਾ ਸੋਹਣਾ ਪੁੱਤ ਰੱਬ ਨੇ ਉਹਦੀ ਝੋਲੀ 'ਚ ਪਾਇਆ ਕਿ ਇਹਦਾ ਨਾਂ ਦੀਪਾ ਰੱਖ ਦਿੱਤਾ। ਪਰ ਮਾਂ ਕਿੱਥੇ ਜਾਣਦੀ ਹੋਣੀ ਉਦਣ, ਦੁਨੀਆ ਕਿੱਥੇ ਜਾਣਦੀ ਹੋਣੀ ਆ, ਮਾਂ ਜਿਉਣੀਏ ਜਿਹੜੇ ਦੀਪੇ ਨੇ ਤੇਰੇ ਘਰ ਜਨਮ ਲਿਆ ਹੈ ਨਾ, ਦੁਨੀਆ ਦੇ ਦੀਵੇ ਬੁੱਝ ਜਿਆ ਕਰਨਗੇ, ਪਰ ਇਹਦਾ ਦੀਵਾ ਹਮੇਸ਼ਾ ਜਗਦਾ ਰਹੂਗਾ। ਜਿੱਥੇ ਕਿਤੇ ਧੰਨ ਬਾਬਾ ਦੀਪ ਸਿੰਘ ਦੇ ਸਥਾਨ ਨੇ, ਉਹ ਜੋਤਾਂ ਹਮੇਸ਼ਾ ਜਗਦੀਆਂ ਰਹਿਣਗੀਆਂ, ਜੋਤਾਂ ਹਮੇਸ਼ਾ ਅਟਲ ਰਹਿਣਗੀਆਂ। ਅਰਬਾਂ ਖਰਬਾਂ ਪਤੀਆਂ ਦੇ ਘਰਾਂ ਦੀ ਬੱਤੀ ਬੁੱਝ ਸਕਦੀ ਆ, ਪਰ ਧੰਨ ਬਾਬਾ ਦੀਪ ਸਿੰਘ ਦੇ ਕਰਨੀ ਨਾਮੇ ਜੀਵਨ ਦਾ ਦੀਵਾ ਕਦੀ ਨਹੀਂ ਬੁੱਝ ਸਕਦਾ, ਹਮੇਸ਼ਾ ਜਗਦਾ ਰਹੇਗਾ। ਉਹ ਦੀਪਾ ਅਠਾਰਾਂ ਸਾਲਾਂ ਦਾ ਹੋਇਆ, ਆਪਣੇ ਬਾਪੂ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਆਨੰਦਪੁਰ ਸਾਹਿਬ ਆਇਆ। ਉਮਰ ਆ ਅਠਾਰਾਂ ਸਾਲਾਂ ਦੀ। ਜਿੱਦਾਂ ਤੁਸੀਂ ਚੌਂਕੜੇ ਮਾਰ ਕੇ ਬੈਠੇ ਜੇ, ਇਦਾਂ ਸੰਗਤ ਬੈਠੀ ਸੀ ਤੇ ਗੁਰੂ ਕਲਗੀਧਰ ਪਾਤਸ਼ਾਹ ਤਖਤ ਤੇ ਸੁਭਾਏਮਾਨ ਨੇ। ਸਾਹਮਣੇ ਉਹ ਨੌਜਵਾਨ ਦੀਪਾ ਉੱਠਿਆ। ਇਹ ਗੱਲ ਸਨ ਸਤਾਰਾਂ ਸੌ ਦੀ ਆ ਤੇ ਇੱਕ ਸਾਲ ਪਹਿਲਾਂ ਜਾਣੀ ਕਿ ਸੋਲਾਂ ਸੌ ਨੜਿਨਵੇਂ ਨੂੰ ਖਾਲਸੇ ਦੀ ਸਾਜਨਾ ਹੋ ਚੁੱਕੀ ਸੀ। ਨੌਜਵਾਨ ਦੀਪਾ ਹੱਥ ਜੋੜ ਕੇ ਕਹਿੰਦਾ, ਸੱਚੇ ਪਾਤਸ਼ਾਹ, ਮੈਂ ਦੇਰੀ ਨਾਲ ਆਇਆ, ਮੈਂ ਲੇਟ ਹੋ ਗਿਆ। ਮਹਾਰਾਜ ਨੇ ਆਖਿਆ, ਕਿਉਂ ਤੂੰ ਲੇਟ ਕਿਉਂ ਹੋ ਗਿਆ? ਤੇ ਦੀਪਾ ਹੱਥ ਜੋੜ ਕੇ ਕਹਿੰਦਾ, ਸੱਚੇ ਪਾਤਸ਼ਾਹ, ਕਿਤੇ ਮੈਂ ਪਿਛਲੇ ਸਾਲ ਆਇਆ ਹੁੰਦਾ ਨਾ, ਮੈਨੂੰ ਪਤਾ ਲੱਗਾ ਤੁਸੀਂ ਭਰੇ ਦਰਬਾਰ ਅੰਦਰ ਸੀਸ ਮੰਗੇ ਸੀ, ਮੰਗੇ ਸੀ ਨਾ ਸੋਲਾਂ ਸੌ ਨੜਿਨਵੇਂ ਵਿਸਾਖੀ ਨੂੰ। ਮੈਨੂੰ ਪਤਾ ਲੱਗਾ ਪਿਛਲੇ ਸਾਲ ਤੁਸੀਂ ਸੀਸ ਮੰਗੇ ਸੀ, ਤੇ ਮਹਾਰਾਜ ਕਿਤੇ ਮੈਂ ਇੱਕ ਸਾਲ ਪਹਿਲਾਂ ਆਉਂਦਾ ਤੇ ਮਹਾਰਾਜ ਮੈਂ ਵੀ ਉੱਠ ਕੇ ਸੀਸ ਤੁਹਾਡੇ ਚਰਨਾਂ 'ਚ ਭੇਟਾ ਕਰਨਾ ਸੀ, ਮੈਂ ਲੇਟ ਹੋ ਗਿਆ। ਤੇ ਮੇਰੇ ਦਾਤੇ ਨੇ ਦੀਪੇ ਦੇ ਮੋਢੇ ਤੇ ਹੱਥ ਰੱਖ ਕੇ ਆਖਿਆ, ਨਾਂ ਕੀ ਕਾਕਾ ਤੇਰਾ? ਕਹਿੰਦਾ ਜੀ ਦੀਪਾ। ਮਹਾਰਾਜ ਕਹਿੰਦੇ ਅੱਜ ਤੋਂ ਦੀਪ ਸਿੰਘ ਹੋਵੇਗਾ ਤੇ ਸੀਸ ਗੁਰੂ ਨਾਨਕ ਦੇ ਘਰ ਦੀ ਅਮਾਨਤ ਆ, ਅੱਜ ਲੈ ਲਈਏ, ਪੰਜਾਂ ਸਾਲਾਂ ਨੂੰ ਲੈ ਲਈਏ, ਦਸਾਂ ਸਾਲਾਂ ਨੂੰ ਲੈ ਲਈਏ, ਦੀਪਿਆ ਸਿਰ ਦਿੱਤੇ ਬਿਨਾਂ ਗੁਜ਼ਾਰਾ ਨਹੀਂ ਹੋਣਾ, ਦੇਣਾ ਹੀ ਪੈਣਾ ਤੈਨੂੰ। ਇਹ ਬਚਨ ਗੁਰੂ ਕਲਗੀਧਰ ਪਾਤਸ਼ਾਹ ਦਾ ਮਗਰ ਚੱਲਦਾ ਹੈ। ਦੀਪੇ ਨੇ ਅੰਮ੍ਰਿਤ ਛਕਿਆ, ਹੁਣ ਉਹ ਬਾਬਾ ਦੀਪ ਸਿੰਘ ਬਣ ਚੁੱਕਾ ਹੈ। ਆਨੰਦਪੁਰ ਨੂੰ ਘੇਰਾ ਪਿਆ। ਸਾਡੇ ਚੋਂ ਕਈ ਬੰਦੇ ਇਹ ਗੱਲ ਕਹਿੰਦੇ ਆ, ਕਿਉਂਕਿ ਤਿੰਨ ਸਿੱਖ ਸੀ ਜਿਨ੍ਹਾਂ ਨੂੰ ਲੰਗਰ ਦੇ ਇੰਚਾਰਜ ਮਹਾਰਾਜ ਨੇ ਆਨੰਦਪੁਰ ਬਣਾਇਆ। ਇੱਕ ਭਾਈ ਨੰਦ ਲਾਲ, ਇੱਕ ਭਾਈ ਮਣੀ ਸਿੰਘ, ਇੱਕ ਧੰਨ ਬਾਬਾ ਦੀਪ ਸਿੰਘ। ਜਦੋਂ ਆਨੰਦਪੁਰ ਨੂੰ ਘੇਰਾ ਪੈਂਦਾ, ਅੱਠ ਮਹੀਨੇ ਲੰਮਾ ਘੇਰਾ, ਤੇ ਘੇਰਾ ਪੈਂਦੇ ਸਾਰ ਮਹਾਰਾਜ ਨੇ ਇੱਕ ਐਲਾਨ ਕੀਤਾ ਸੀ ਆਨੰਦਪੁਰ ਕਿ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਬੱਚੇ ਛੋਟੇ ਆ ਜਾਂ ਬਜ਼ੁਰਗ ਜ਼ਿਆਦੇ ਆ, ਉਹ ਆਨੰਦਪੁਰ ਛੱਡ ਕੇ ਚਲੇ ਜਾਣ, ਇੱਥੇ ਘੇਰੇ ਪੈਣੇ ਆ, ਜੰਗ ਤੇ ਯੁੱਧ ਹੋਣੇ ਆ, ਬੱਚਿਆਂ ਵਾਲਿਆਂ ਦਾ ਇੱਥੇ ਕੋਈ ਕੰਮ ਨਹੀਂ। ਉਹਨਾਂ ਦੇ ਵਿੱਚੋਂ ਤਿੰਨ ਗੁਰਸਿੱਖ ਮਹਾਰਾਜ ਨੇ ਆਪ ਕੱਢੇ ਸੀ ਵੀ ਤੁਸੀਂ ਪਹਿਲਾਂ ਚਲੇ ਜਾਓ। ਉਹਨਾਂ ਵਿੱਚ ਧੰਨ ਬਾਬਾ ਦੀਪ ਸਿੰਘ, ਭਾਈ ਨੰਦ ਲਾਲ ਤੇ ਧੰਨ ਬਾਬਾ ਮਣੀ ਸਿੰਘ ਵਰਗੇ ਸੀ। ਮਹਾਰਾਜ ਨੇ ਤਿੰਨਾਂ ਨੂੰ ਤੁਰਨ ਲੱਗਿਆ ਆਖਿਆ ਸੀ, ਪੰਥ ਨੇ ਤੁਹਾਡੇ ਕੋਲ ਸੇਵਾਦਾਰੀਆਂ ਬੜੀਆਂ ਲੈਣੀਆਂ ਵਾ, ਜ਼ਿੰਮੇਵਾਰੀਆਂ ਬੜੀਆਂ ਲੈਣੀਆਂ, ਇੱਥੇ ਲੜ ਕੇ ਸ਼ਹੀਦ ਹੋਣ ਦਾ ਵਕਤ ਤੁਹਾਡਾ ਅਜੇ ਤੱਕ ਨਹੀਂ ਆਇਆ। ਮਹਾਰਾਜ ਨੇ ਖੁਦ ਹੁਕਮ ਦੇ ਕੇ ਧੰਨ ਬਾਬਾ ਦੀਪ ਸਿੰਘ ਨੂੰ ਉੱਥੋਂ ਤੋਰ ਦਿੱਤਾ। ਪ੍ਰਸੰਗ ਦੇ ਹੋਰ ਨੇੜੇ ਆ ਜਾਓ। ਸਮਾਂ ਨੇੜੇ ਆਇਆ ਤੇ ਵਕਤ ਆਇਆ ਬਾਬਾ ਬੰਦਾ ਸਿੰਘ ਬਹਾਦਰ ਦਾ। ਸਾਡੇ ਜੋ ਕਈ ਬੰਦੇ ਗਾਏ ਬਗਾਏ, ਕਿਉਂਕਿ ਕਈ ਗੱਲਾਂ ਸੁਣੀਆਂ ਅਣਸੁਣੀਆਂ ਹੋ ਜਾਂਦੀਆਂ ਨੇ। ਬਾਬਾ ਬੰਦਾ ਸਿੰਘ ਬਹਾਦਰ ਗੁਰੂ ਕਲਗੀਧਰ ਪਾਤਸ਼ਾਹ ਦਾ ਹੁਕਮ ਲੈ ਕੇ ਪੰਜਾਬ ਆਇਆ। ਉਹਨੇ ਵੱਡੇ ਵੱਡੇ ਜ਼ਾਲਮਾਂ ਦੀ ਇੱਟ ਨਾਲ ਇੱਟ ਖੜਕਾ ਦਿੱਤੀ। ਇਤਿਹਾਸ ਦੇ ਪੰਨੇ ਕਹਿੰਦੇ ਨੇ ਧੰਨ ਬਾਬਾ ਦੀਪ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਦੀ ਹਰ ਜੰਗ 'ਚ ਅੱਗੇ ਹੋ ਕੇ ਲੜਿਆ। ਤੇ ਕਦੀ ਬਾਬਾ ਬੰਦਾ ਸਿੰਘ ਬਹਾਦਰ ਨੇ ਲੜਦਿਆਂ ਵੇਖ ਕੇ ਪੁੱਛਿਆ ਸੀ ਕਿਸੇ ਨੂੰ, ਓਏ ਆਹ ਕੌਣ ਆ? ਜੇ ਮੈਂ ਸੱਜੇ ਵੇਨਾ ਉੱਥੇ ਵੀ ਇਹ ਹੁੰਦਾ, ਜੇ ਮੈਂ ਖੱਬੇ ਵੇਨਾ ਉੱਥੇ ਵੀ ਇਹ ਹੁੰਦਾ, ਜੇ ਮੈਂ ਸਾਹਮਣੇ ਵੇਖਦਾ ਉੱਥੇ ਵੀ ਇਹੋ ਹੁੰਦਾ। ਦੱਸਣ ਵਾਲੇ ਕਹਿੰਦੇ ਮਾਝੇ ਦਾ ਮਝੈਲ, ਇਹਦਾ ਨਾਂ ਦੀਪ ਸਿੰਘ ਆ। ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਆਖਿਆ ਇਹ ਤੇ ਐਂ ਜਾਪਦਾ ਜਿਵੇਂ ਜਿੰਦਾ ਸ਼ਹੀਦ ਹੁੰਦਾ, ਜਿੱਥੇ ਝਾਤੀ ਮਾਰੋ ਉੱਥੇ ਭੱਜਾ ਫਿਰਦਾ। ਬਾਬਾ ਬੰਦਾ ਸਿੰਘ ਬਹਾਦਰ ਨੇ ਧੰਨ ਬਾਬਾ ਦੀਪ ਸਿੰਘ ਨੂੰ ਜਿਉਂਦੇ ਜੀ ਜਿੰਦਾ ਸ਼ਹੀਦ ਦਾ ਖਿਤਾਬ ਦਿੱਤਾ ਸੀ। ਇਹ ਖਿਤਾਬ ਬਾਬਾ ਬੰਦਾ ਸਿੰਘ ਬਹਾਦਰ ਦਾ ਦਿੱਤਾ ਹੋਇਆ ਹੈ। ਲੋਕ ਦੁਨੀਆ ਤੋਂ ਜਾ ਕੇ ਸ਼ਹੀਦ ਹੁੰਦੇ ਨੇ, ਕਿੱਡੀ ਪਵਿੱਤਰ ਆਤਮਾ ਹੈ ਧੰਨ ਬਾਬਾ ਦੀਪ ਸਿੰਘ ਕਿ ਜਿਉਂਦੇ ਜੀ ਸ਼ਹਾਦਤ ਦਾ ਰੁਤਬਾ ਲੈ ਲਿਆ, ਜਿਉਂਦੇ ਜੀ।